ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਬਈ, ਮਗਰ ਦੋਨਾਂ ਮਗਰੀ ਵੱਛੀਆਂ ਨੇ ਬਈ, ਤੇ ਇੱਕ ਬਈ ਵੈੜ ਆ ਜਿਹੜੀ ਸੇਲ ਲਈ ਲੈ ਕੇ ਆਏ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਬਹੁਤ ਵਧੀਆ।
ਚਲੋ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਹੈ, ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਘਰ ਆ, ਜ਼ਿਲ੍ਹਾ ਮੋਗਾ ਹੈ, ਭਗਤਾ ਭਾਈ ਕਾ ਸ਼ਹਿਰ ਸਾਨੂੰ ਨੇੜੇ ਪੈਂਦਾ ਗਾ।
ਹੂੰ ਹੂੰ ਠੀਕ ਆ। ਹੂੰ ਮੋਬਾਈਲ ਨੰਬਰ ਬੋਲ ਦਿਓ।
99685 38206।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਹੈ ਜੀ ਇਹ।
ਕਦੋਂ ਸੂਈ ਆ ਬਾਈ?
ਇਹ ਪਰਸੋਂ ਸੂਈ ਹੈ ਜੀ।
ਠੀਕ ਆ। ਬੱਚਾ ਕੀ ਦੇਤਾ ਬਾਈ?
ਜੇਰ ਜੂਰ ਪੈ ਗਈ ਜੀ ਇਹਦੀ ਵਧੀਆ, ਤੇ ਬੱਚੇ ਦਾ ਵੀ ਨਾੜੂਆ ਹਜੇ ਨਾਲ ਹੀ ਆ, ਭਾਵੇਂ ਇੱਧਰ ਨੇੜੇ ਕਰਕੇ ਵਿਖਾ ਦੂ।
ਠੀਕ ਆ। ਵੱਛੀ ਆ ਨਾ?
ਹਾਂਜੀ, ਵੱਛੀ ਆ ਮਗਰ।
ਬੱਚਾ ਬਾਈ ਵੱਛੀ ਆ, ਨਾੜੂਆ ਨਾਲ ਹੀ ਆ।
ਹਾਂਜੀ, ਵੱਛੀ ਚੰਗੀ ਹੈ ਜੀ।
ਵੱਛੀ ਚੰਗੀ ਆ ਹਨਾ? ਠੀਕ ਆ। ਵੈੜ ਵੀ ਚੰਗੀ ਆ।
ਹਾਂਜੀ ਹਾਂ, ਸੀਲ ਆ ਜੀ ਪੂਰੀ, ਐ ਨਹੀਂ ਕੁਸਾਂ ਦੀ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਤੇ ਹੂੰ ਠੀਕ ਆ,
ਤੇ ਬਾਕੀ ਧਾਰ ਧੂਰ ਵੀ ਬਹੁਤ ਵਧੀਆ, ਪੋਲੀ ਹੈ ਪੂਰੀ, ਐ ਨਹੀਂ ਕੋਈ ਡੱਕਾ ਲੈ।
ਠੀਕ ਆ। ਠੰਡੀ ਪੂਰੀ ਆ ਨਾ? ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ।
ਹਾਂ, ਠੰਡੀ ਪੂਰੀ ਫੁੱਲ ਆ ਗਈ। ਆਈ ਬਹਿ ਜਾਓ, ਆਜੋ ਇੱਧਰ ਦੀ ਵਿਖਾ ਦਿੰਦੇ ਆ ਤੁਹਾਨੂੰ। ਲੈ ਆ ਵੇ ਲੈ, ਇਹ ਲੈ
ਠੀਕ ਆ। ਕਿਆ ਬਾਤ ਆ। ਚਵਾਈ ਚੰਗੀ ਆ ਨਾ?
ਇੱਕ ਨੰਬਰ ਲੈ।
ਚਵਾਈ ਬੜੀ ਚੰਗੀ ਆ। ਲੈ ਬਾਈ ਗੰਨੇ ਵਰਗੀ ਧਾਰ ਆ।
ਹਾਂ, ਨਿਆਣਾ ਵੀ ਨਹੀਂ ਪਾਉਣ ਦੀ ਲੋੜ, ਬਿਨਾਂ ਨਿਆਣੇ ਤੋਂ ਹੀ ਮਿਲ ਪੈਂਦੀ ਹੈ।
ਨਾਲੇ ਬਈ ਲੈ ਕੋਈ ਪਸਮਾ ਨਹੀਂ ਕਰਿਆ ਬੈੜ, ਨਾਰਮਲ ਥਣਾਂ ਚੋਂ ਧਾਰਾਂ ਨੇ, ਜਦੋਂ ਪਸਮਾ ਕਰ ਲੈਣਾ ਦੁੱਗਣੀ ਵਧੀਆ ਧਾਰ ਆਊਗੀ।
ਪਾਉਣਾ ਤਾਂ ਪਾ ਲਓ, ਨਹੀਂ ਪਾਉਣਾ ਨਾ ਪਾਓ ਲੈ। ਹਾਂ ਹਾਂਜੀ ਹਾਂ, ਸੀਲ ਪੂਰੀ ਹੈ।
ਸਹੀ ਗੱਲ ਆ ਬਈ, ਠੰਡੀ ਸੀਲ ਆ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਬਿਨਾ ਬੱਚਾ ਛੱਡੇ, ਬਿਨਾ ਨਿਆਣਾ ਪਾਏ ਬਾਈਆਂ ਧਾਰਾਂ ਮਾਰ ਹੈ।
ਤੀਜਾ ਦਿਨ ਅੱਜ ਸੂਈ ਨੂੰ ਹੋਇਆ ਬਾਈ ਇਹਨੂੰ, ਤੀਜਾ ਦਿਨ ਸੂਈ ਨੂੰ ਹੋਇਆਗਾ, ਤੇ 14-15 ਕਿਲੋ ਦੁੱਧ ਹੁਣ ਮਿਣ ਦਿੰਦੀ ਆ ਇਹ।
ਠੀਕ ਆ। ਅੱਛਾ,
20 ਕਿਲੋ ਤੋਂ ਦੁੱਧ ਉੱਤੇ ਦੇਊਗੀ, ਘੱਟ ਨਹੀਂ ਦਿੰਦੀ।
ਠੀਕ ਆ ਬਈ। ਕੱਦ ਬੈੱਡ ਚੰਗਾ, ਰੰਗ ਰੂਪ ਚੰਗਾ, ਯਾਦ ਬਰੀਡ ਚੰਗੀ ਆ। ਗਰਮੀ ਆ ਜਿਹੜੀ ਘੱਟ ਮੰਨਣੀ ਆ।
ਗਰਮੀ ਗੁਰਮੀ ਨਹੀਂ ਮੰਨਦੀ ਜੀ, ਫੈਂਟ ਵੀ ਚੰਗੀ ਆਉਂਦੀ ਹੈ।
ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਹੋਊ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ।
ਹਾਂ, ਬਾਕੀ ਐ ਨੀ ਵੀ ਖਿੱਚ ਕੇ ਭੱਜੂਗੀ ਨਾ, ਜਮੇ ਨਹੀਂ ਕਰਦੀ ਲੈ, ਐ ਜਿਵੇਂ ਮਰਜ਼ੀ ਛੱਡ ਦੋ ਲੈ ਇਹਨੂੰ, ਆਹ ਖੜੀ ਹੈਗੀ ਲੈ ਇੱਥੇ।
ਹਾਂ ਲੈ ਰੱਸਾ ਸਿੜਤਾ ਧੌਣ ਤੇ ਬਾਈ ਕਹਿੰਦਾ ਕੋਈ ਭੱਜ ਨੱਠ ਵਾਲੀ ਤਾਂ ਹੈ ਹੀ ਨਹੀਂ ਹਨਾ।
ਹਾਂ, ਜਮੇ ਨਹੀਂ ਭੋਰਾ ਵੀ ਨਹੀਂ ਕਰਦੀ। ਹਾਂ,
ਘਰੇ ਕਈ ਵਾਰੀ ਭੈਣਾਂ ਨੇ ਬੁੜੀਆਂ ਨੇ ਸਾਂਭਣੀ ਹੁੰਦੀ ਆ ਹਨਾ।
ਜਿਹੜਾ ਮਰਜ਼ੀ ਇਹਨੂੰ ਸੰਭੀ ਆ, ਭਾਵੇਂ ਜਵਾਕਾਂ ਨੂੰ ਫੜਾ ਦਿਓ ਰੱਸਾ ਦਾ, ਕੁਛ ਨਹੀਂ ਕਹਿੰਦੀ ਇਹ ਜਮਾਂ ਭੋਰਾ ਵੀ।
ਸਹੀ ਗੱਲ ਆ। ਠੀਕ ਆ ਬਾਈ। ਤੇ ਤੋਰਾ ਚੰਗਾ, ਰੰਗ ਰੂਪ ਚੰਗਾ, ਠੰਡੀ ਸੀਲ ਫੁੱਲ ਆ ਬਾਈ, ਜਿਵੇਂ ਮਰਜ਼ੀ ਧਾਰਾਂ ਮਾਰ ਲਾ ਬਾਈ, ਕਹਿੰਦਾ ਕੋਈ ਚੱਕਰ ਹੀ।
ਮਗਰੀ ਵੱਛੀ ਹੈ ਜੀ, ਪੂਰੀ ਨਰੋਈ ਵੱਛੀ ਹੈ।
ਸਹੀ ਗੱਲ ਆ ਬਾਈ। ਤੇ ਸੁਬਾਹ ਕਿੰਨੇ ਵਜੇ ਚੋਈ ਸੀ?
ਇਹ ਸੁਬਾਹ 6:30 ਵਜੇ ਹੋਈ ਹੈ ਜੀ ਇਹ।
ਤੇ ਹੁਣ ਜਿਹੜਾ ਟਾਈਮ ਆ ਬਈ 10:05 ਹੋ ਗਏ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰੋ।
ਹੁਣ ਤਾਂ ਟਾਈਮ ਲਾ ਲਓ ਸਾਹਿਬ ਵੀ 10 ਕੁ ਵਜੇ ਹੋਣਗੇ। ਹਾਂਜੀ ਹਾਂ, ਇਹਦਾ ਬਣਦੀ ਪੂਰੀ ਫੁੱਲ ਆ ਜੀ ਇਹ। ਇੰਨੀ ਗਾਂ ਹਜੇ ਹੋਰ ਬਣਨੀ ਹੈ ਜਿੰਨੀ ਹੋਣਾ।
ਠੀਕ ਹੈ, ਠੀਕ ਹੈ ਬਾਈ। ਤੇ ਮੁੱਲ ਕੀ ਆਪਣਾ?
ਇਹਦਾ ਮੁੱਲ 65,000 ਰੁਪਈਆ ਜੀ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਕੀਤਾ ਜਾਊਗਾ।
ਠੀਕ ਆ ਬਾਈ। ਪਹਿਲਾਂ ਘਰੇ ਲਿਆਂਦੀਆਂ, ਦੋ ਡੰਗ ਚੋਈਆਂ
ਹਾਂ, ਇਹ ਆਪਾਂ ਚੋਲੀ ਆਪਦੇ ਘਰੇ, ਮੰਨ ਕੇ ਚਲੋ ਵੀ 4-5 ਡੰਗ ਚੋਲੀ ਇਹ।
ਘਰੇ ਚੋਲੀ, ਚਾਰ ਪੰਜ ਡੰਗ, ਫੇਰ ਤਸੱਲੀ ਕਰਕੇ ਫੇਰ ਵੀਡੀਓ ਪਾਈ।
ਹਾਂਜੀ ਹਾਂਜੀ ਹਾਂ, ਪੂਰੀ ਤਸੱਲੀ ਆਈ, ਕੋਈ ਥਣ ਵੱਧ ਘੱਟ ਜਾਂ ਭੂਰ ਛਿੱਟਾ ਹੋਵੇ ਆਪਾਂ ਦੇਣਦਾਰ ਆ ਉਹਦੇ, ਕਿਉਂ ਪੰਜ ਡੰਗ ਆਪਾਂ ਆਪ ਚੋਲੀ ਹੈਗੀ ਇਹ।
ਹੂੰ ਹੂੰ ਬਹੁਤ ਠੀਕ ਆ। ਓਕੇ ਬਾਈ।
ਅੱਗੇ ਬਾਈ 2 ਨੰਬਰ ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜੇ ਸੂਏ ਸੂਈ ਵੀ ਹੈ ਜੀ ਇਹ।
ਕਦੋਂ ਸੂਈ ਆ ਬਾਈ?
ਹਾਂਜੀ, ਇਹਨੂੰ ਹੋ ਗਈ ਹਫਤਾ ਹੋ ਗਿਆ ਜੀ, 8 ਦਿਨ ਹੋ ਗਏ, ਹੁਣ ਹਫਤਾ ਹੋ ਗਿਆ ਬਈ।
ਬੱਚਾ ਕੀ ਆ?
ਇਹਦੇ ਮਗਰ ਵੀ ਵੱਛੀ ਹੈ ਜੀ।
ਵੱਛੀ ਚੰਗੀ ਆ ਨਾ?
ਹਾਂਜੀ, ਵੱਛੀ ਚੰਗੀ ਹੈ।
ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਹੈ, ਕੁਆਲਿਟੀ ਵਾਲੀ ਆ ਵੱਛੀ।
ਹਾਂਜੀ, ਇਹ ਗਾਂ ਦੀ ਨਾ ਪਹਿਲਾਂ ਬਾਹਲੀ ਸੇਵਾ ਨਹੀਂ ਹੋਈਗੀ ਜਿੱਥੋਂ ਆਈ ਹੈ।
ਠੀਕ ਹੈ ਵੀਰੇ।
ਹਾਂ, ਤੇ ਯਾਨੀ ਕਿ ਵੀ ਸੂਈ ਹੈ ਸੱਜਰ ਇਹ, ਹਫਤਾ 8 ਦਿਨ ਹੋਇਆ ਸੂਈ ਨੂੰ, 12 ਕਿਲੋ ਦੁੱਧ ਆਈ ਹੁਣ ਇਹਦੇ ਥੱਲੇ।
ਹੂੰ ਹੂੰ ਨੈਟ ਤਿਆਰ ਆ ਬਾਈ?
ਨੈਟ ਤਿਆਰ ਆਈ, ਸੀਲ ਇਹ ਵੀ ਪੂਰੀ ਫੁੱਲ ਆ ਗਈ, ਐ ਕੁਛ ਨਹੀਂ ਕਹਿੰਦੀ ਇਹ, ਜਮੇ ਜਿਵੇਂ ਮਰਜੀ ਮੰਨ ਕੇ ਚੱਲੋ ਹੀ ਬਹਿ ਜਾਓ ਥੱਲੇ ਲੈ, ਕੁਛ ਵੀ ਨਹੀਂ ਕਹਿੰਦੀਆਂ, ਐ ਨਹੀਂ ਗੱਲ ਕੋਈ, ਇਹਨੂੰ ਨਿਆਣਾ ਪਾ ਕੇ ਚੋਲੋ ਤੇ ਨਾ ਨਹੀਂ ਪਾਉਣਾ ਨਾ ਪਾਓ, ਲੈ ਜਮੇ ਨਹੀਂ ਕਰਦੀ ਭੋਰਾ ਵੀ।
ਹੂੰ ਠੀਕ ਆ। ਲੈ ਬਾਈ, ਕੋਈ ਚੱਕਰ ਹੀ ਨਹੀਂ। ਹੂੰ ਠੀਕ ਆ। ਚਵਾਈ ਬਹੁਤ ਚੰਗੀ ਹੈ ਯਾਰ, ਹਨਾ? ਕਿਆ ਬਾਤ ਆ, ਚਵਾਈ ਦੇਖੋ ਬਾਈ, ਗੰਨੇ ਵਰਗੀ ਧਾਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਸੀਲ ਆ ਲੈ।
ਲੈ ਹਾਂਜੀ, ਇਧਰਲੇ ਪਾਸੋਂ ਨੇੜੇ ਕਰ ਦੋ ਮੈਂ।
ਹਾਂ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ।
ਲੈ ਜਮੇ ਨਹੀਂ, ਬਿਨਾਂ ਨੇੜੇ ਤੋਂ ਹੀ ਮਾਰੀ ਜਾਂਦੇ ਤਾਂ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਥੋੜੀ ਲਿੱਸੀ ਜ਼ਰੂਰ ਆ ਬਾਈ ਕਹਿੰਦਾ ਸਮਾਈ ਘੱਟ ਸੀ।
ਹਾਂ, ਵੱਡੀ ਵੱਡੀ ਪੂਰੀ ਹੈ ਜੀ ਇਹ ਗਾਂ।
ਹਾਂ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ, ਬੱਚਾ ਮਗਰ ਬੱਚੀ ਆ।
ਹਾਂ, ਐ ਨਹੀਂ ਕੋਈ ਵੀ ਜਮੇ ਨਹੀਂ।
ਮੋੜ ਦਿਆ ਬਾਈ।
ਆਜਾ।
ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ 52,000 ਆ ਜੀ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਕੀਤਾ ਜਾਊਗਾ।
ਠੀਕ ਆ, 52,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂਜੀ, 52,000 ਆ ਜੀ, ਮਗਰ ਵੱਛੀ ਆ ਜੀ ਇਹਦੇ।
ਠੀਕ ਆ, ਮਗਰ ਵੱਛੀ, ਸੂਈ ਸਵਾਈ ਚੰਗੀ ਆ ਬੜ।
ਹਾਂਜੀ, 12 ਕਿਲੋ ਦੁੱਧ ਆ ਜੀ, 14-15 ਕਿਲੋ ਦੁੱਧ ਯਾਨੀ ਕਿ ਆਰਾਮ ਨਾਲ ਕੱਢੂਗੀ ਇਹ। ਇਹ ਗਾਂ ਦੀ ਨਾ ਸੇਵਾ ਨਹੀਂ ਹੋਈਗੀ ਜਿੱਥੋਂ ਆਪਾਂ ਲਈ ਹੈ।
ਹੂੰ ਠੀਕ ਆ ਬਾਈ, ਠੀਕ ਆ।
ਇੱਕ ਅੱਗੇ ਵੱਛੀ ਹੈ ਜੀ ਇਹ, ਇਹਨੂੰ 1 ਮਹੀਨਾ ਤੇ 10 ਦਿਨ ਹੋ ਗਈ ਬਣੀ ਨੂੰ, ਤੇ ਇਹਨੇ ਪਹਿਲੇ ਸੂਏ ਹੀ ਸੂਣਾ ਹੈਗਾ, ਤੇ ਸੀਲ ਸੂਲ ਪੂਰੀ ਹੈਗੀ ਬਾਕੀ, ਤੇ ਰਾਜੀ ਵਧੀਆ ਪੂਰੀ ਹੈ, ਚੌਂਕ ਵਾਲੀ ਹੈ।
ਅੱਗੇ ਬਾਈ ਵੱਛੀ ਬਾਰੇ ਕਿੰਨੀ ਉਮਰ? ਠੀਕ ਆ, ਠੀਕ ਆ। ਚਮਕ ਫੁੱਲ ਆ ਹਨਾ।
ਜੇ ਕਿਸੇ ਨੇ ਘਰੇ ਸ਼ੌਂਕ ਨਾਲ ਰੱਖਣੀ ਹੋਵੇ ਤੇ ਲਿਜਾ ਸਕਦਾ।
ਹੂੰ ਟੀਕਾ ਬਾਈ ਦਾ ਭਰਾਇਆ ਵਾ, ਚਮਕ ਫੁੱਲ, ਰਾਜੀ ਆ, ਵਜਣ ਵਾਲੀ ਆ ਬਾਈ, ਚਮਕ ਚਮਕ ਬਹੁਤ ਚੰਗੀ ਆ, ਚੰਗੀ ਆ, ਸੁਨੱਖੀ ਆ ਵੱਛੀ ਤੇ ਥਣ ਚੰਗਾ ਲੱਗਿਆ, ਝੋਲੀ ਬਹੁਤ ਚੰਗੀ ਆ ਨਾ।
ਹਾਂ, ਠੀਕ ਆ, ਆਪਣਾ ਆਪਦਾ ਭਰਾ ਵਾ। ਹਾਂ, ਸੋਹਣੀ ਹੈ ਪੂਰੀ। ਹਾਂਜੀ ਹਾਂ, ਥਣ ਥੁਣ ਬਹੁਤ ਵਧੀਆ, ਐ ਨਹੀਂ ਕੋਈ ਡੱਕਾ।
ਠੀਕ। ਕੀ ਮੁੱਲ ਆ ਇਹਦਾ?
ਇਹਦਾ ਮੁੱਲ 12,000 ਰੁਪਈਆ ਜੀ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਕੀਤਾ ਜਾਊਗਾ।
12,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ।
ਨਗ ਬਾਈ ਕੋਲੇ ਤਿੰਨ ਸੀ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।